ਘਰੇਲੂ ਕਲੇਸ਼ ਦੇ ਚਲਦਿਆਂ ਤਿੰਨ ਬੱਚਿਆਂ ਦੀ ਮਾਂ ਵੱਲੋਂ ਮਿੱਟੀ ਦਾ ਤੇਲ ਪਾ ਕੇ ਆਪਣੇ ਆਪ ਨੂੰ ਅੱਗ ਲਗਾਉਣ ਦਾ ਸਮਾਚਾਰ ਮਿਲਿਆ ਹੈ, ਜਿਸ ਦੀ ਕੁਝ ਦਿਨ ਦੇ ਇਲਾਜ ਦੌਰਾਨ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਮਾਮਲਾ ਹੈ ਕਾਦੀਆਂ ਦੇ ਮੁਹੱਲਾ ਕ੍ਰਿਸ਼ਨ ਨਗਰ ਦਾ, ਜਿੱਥੇ ਕੁਝ ਦਿਨ ਪਹਿਲਾਂ ਇੱਕ ਔਰਤ ਵੱਲੋਂ ਘਰੇਲੂ ਕਲੇਸ਼ ਦੇ ਕਾਰਨ ਆਪਣੇ ਆਪ ਨੂੰ ਅੱਗ ਲਗਾ ਲਈ ਗਈ ਸੀ, ਜਿਸ ਕਾਰਨ ਉਹ ਬੁਰੀ ਤਰ੍ਹਾਂ ਝੁਲਸ ਗਈ ਸੀ, ਜਿਸ ਨੂੰ ਸ੍ਰੀ ਗੁਰੂ ਰਾਮਦਾਸ ਹਸਪਤਾਲ ਅੰਮ੍ਰਿਤਸਰ ਵਿਖੇ ਦਾਖਲ ਕਰਾਇਆ ਗਿਆ, ਜਿੱਥੇ ਇਲਾਜ ਦੌਰਾਨ ਬੀਤੇ ਦਿਨ ਉਸ ਦੀ ਮੌਤ ਹੋ ਗਈ। ਮ੍ਰਿਤਕਾ ਔਰਤ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਵੱਲੋਂ ਉਸ ਦੇ ਪਤੀ, ਪਤੀ ਦੇ ਭਰਾ ਅਤੇ ਭਰਜਾਈ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ।
ਭੁਪਿੰਦਰ ਕੌਰ ਤੇ ਕ੍ਰਿਸ਼ਨ ਨਗਰ ਮਹੱਲਾ।
ਅੱਛਾ, ਕੀ ਵਾਰਦਾਤ ਹੋਈ ਘਰ 'ਚ?
ਮੈਨੂੰ ਨੀ ਜੇ ਪਤਾ, ਮੈਂ ਤਾਂ ਰੋਟੀ ਖਾ ਕੇ ਤੇ ਮੈਨੂੰ ਖਵਾਲ ਕੇ ਤੇ ਉੱਤੇ ਚਲ ਗਈ। ਇਹਨਾਂ ਦੋਵਾਂ ਜੀਆਂ 'ਚ ਗੱਲ ਹੋਈ, ਹੋਰ ਮੈਨੂੰ ਨਹੀਂ ਪਤਾ ਕਿ ਉਹਨੇ ਤੇਲ ਪਾ ਲਿਆ ਆਪਣੇ ਤੇ, ਉਹਨੇ ਵੱਡੇ ਮੁੰਡੇ ਨੂੰ ਸੱਦਿਆ ਵੀ ਇਹ ਸਾਡੀ ਲੜਾਈ ਮਿਟਾ, ਉਦੋਂ ਉਹਨੇ ਅੱਗ ਲਾ ਲਈ।
ਬਾਅਦ ਉਹਨੂੰ ਕਿੱਥੇ ਲੈ ਗਏ?
ਤੇ ਪਹਿਲਾਂ ਖੜਿਆ ਭਾਟੀਏ ਦੇ, ਭਾਟੀਏ ਦੇ ਨਹੀਂ ਤੇ ਫਿਰ ਬਟਾਲੇ, ਬਟਾਲੇ ਵਾਲਿਆਂ 'ਚ ਕਿਹਾ ਤੁਸੀਂ ਅੰਮ੍ਰਿਤਸਰ ਲੈ ਜਾਓ, ਗੁਰੂ ਰਾਮਦਾਸ।
ਉੱਥੇ ਕੀ ਬਣਿਆ?
ਉੱਥੇ ਮੈਂ ਗਈ ਨਹੀਂ, ਬੱਚੇ ਨਾਲ ਬੱਚਾ ਨਾਲ ਹੀ ਗਏ, ਦੋਵੇਂ ਬੱਚੇ ਤੇ ਨਾਲ ਗਏ। ਉਹਨਾਂ ਦਾਖਲ ਕਰਾ ਲਿਆ, ਉਹਨਾਂ ਪੂਰੀ ਕਾਰਵਾਈ ਕੀਤੀ। 8-10 ਦਿਨ ਰਹੀ, ਮੁੰਡੇ ਨੇ ਪੈਸਾ ਲਾਇਆ ਤੇ ਮੁੜ ਕੇ ਬਾਅਦ ਦੇ ਵਿੱਚ ਉਹਨਾਂ ਪੂਰੀ ਹੋ ਗਈ ਅੱਠੀ ਦਸਵੀਂ।
ਤੇ ਵਿਆਹ ਕਦੋਂ ਹੋਇਆ ਸੀ?
ਵਿਆਹ ਨੂੰ ਹੋ ਗਏ 5 ਸਾਲ।
ਕਿੰਨੇ ਬੱਚੇ?
ਇੱਕ ਕਾਕਾ ਉਹਦਾ ਪਿੱਛੋਂ ਉਹਦਾ ਸੀ, ਇੱਕ ਇਹਦੀ ਗੁੜੀਆ ਸੀ ਵੱਡੀ 8-9 ਸਾਲਾਂ ਦੀ, ਤੇ ਇਹਦਾ ਇੱਕ ਬੱਚਾ ਹੁਣ ਗੁੜੀਆ ਇੱਕ।
ਪਹਿਲਾਂ ਵੀ ਲੜਾਈ ਝਗੜਾ ਹੁੰਦਾ?
ਨਹੀਂ, ਪਹਿਲਾਂ ਤਾਂ ਕੋਈ ਗੱਲਬਾਤ ਨਹੀਂ, ਮਾੜੀ ਮੋਟੀ ਹੁੰਦੀ, ਉਸੇ ਵੇਲੇ ਬੋਲਣ ਲੱਗ ਪੈਂਦੇ ਸੀ, ਆਪਸ ਵਿੱਚ ਹੱਸਣ ਖੇਡਣ ਲੱਗ ਪੈਂਦੇ। ਐਤਕੀ ਤੇ ਪਤਾ ਨਹੀਂ ਇਹਨਾਂ ਦੋਵਾਂ ਨੂੰ ਕੀ ਹੋ ਗਿਆ ਕੀ ਨਹੀਂ। ਉਹ ਨਾਲੇ ਮੁੰਡੇ ਨੇ ਕੋਈ ਗੱਲ ਹੀ ਨਹੀਂ ਕੀਤੀ, ਉਹਨੂੰ ਪਤਾ ਨਹੀਂ ਲੱਗਾ ਕਿ ਕੀ ਬਣ ਗਿਆ ਮੇਰੇ ਨਾਲ। ਵੀ ਮੇਰੀ ਇਹੋ ਬੇਨਤੀ ਸਰਕਾਰ ਕਰੇ ਵੀ ਇਨਸਾਫ ਮਿਲੇ ਮੇਰੇ ਬੱਚੇ ਨੂੰ, ਕਮਾਉਣ ਵਾਲਾ ਕੋਈ ਨਹੀਂ। ਆਪ ਸਰਦਾਰ, ਮੈਂ ਵਿਧਵਾ ਵਾਂ, 2 ਸਾਲ ਹੋ ਗਏ ਉਹਨਾਂ ਨੂੰ ਪੂਰੇ ਹੋਇਆਂ ਨੂੰ।